ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਅੱਜ ਦਾ ਮੁੱਦਾ ਲੈ ਕੇ ਆਏ ਹਾਂ ਅਸੀਂ ਜਿਹੜੀ ਕਿ ਦੀਪਾਵਲੀ ਦਾ। ਦੀਪਾਵਲੀ ਤੇ ਜਿਹੜੀ ਆਤਿਸ਼ਬਾਜ਼ੀ ਹੁੰਦੀ ਹੈ, ਉਸ ਦੇ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਤੇ ਕਿੰਨਾ ਫਾਇਦਾ ਹੁੰਦਾ, ਇਹ ਤੇ ਸਾਰੇ ਭਲੀ ਭਾਂਤੀ ਜਾਣਦੇ ਨੇ। ਸਰਕਾਰ ਵੱਲੋਂ ਕਈ ਗਾਈਡਲਾਈਨਾਂ ਜਾਰੀ ਕੀਤੀਆਂ ਜਾਂਦੀਆਂ ਨੇ, ਲੇਕਿਨ ਉਸ ਗਾਈਡਲਾਈਨਾਂ ਨੂੰ ਨਕਾਰਦੇ ਹੋਏ ਜਿਹੜੇ ਕਿ ਇੱਥੋਂ ਦੇ ਆਤਿਸ਼ਬਾਜ਼ੀ ਦੇ ਵਪਾਰੀ ਨੇ, ਉਹ ਕਿਸ ਤਰ੍ਹਾਂ ਛਿੱਕੇ ਤੇ ਟੰਗ ਦਿੰਦੇ ਨੇ, ਆਪ ਹੀ ਤੁਸੀਂ ਜਾਣਦੇ ਹੋ ਕਿ ਜਿਹੜੇ ਪੰਛੀ ਆ ਉਹਨਾਂ ਨੂੰ ਕਿੰਨਾ ਨੁਕਸਾਨ ਹੁੰਦਾ, ਜਿਹੜੇ ਕਈਆਂ ਜਗ੍ਹਾ ਤੇ ਅੱਗ ਲੱਗ ਜਾਂਦੀ ਹੈ, ਫਾਇਰ ਬ੍ਰਿਗੇਡ ਦਾ ਨਹੀਂ ਇੰਤਜ਼ਾਮ ਹੁੰਦਾ ਤੇ ਕੀ ਕੀ ਹਾਲਾਤ ਬਣਦੇ ਨੇ। ਆਓ ਤੁਹਾਡੇ ਨਾਲ ਅੱਜ ਰੂਬਰੂ ਕਰਾਉਣ ਜਾ ਰਹੇ ਹਾਂ ਤਰਨ ਤਾਰਨ ਤੋਂ ਜਰਨਲਿਸਟ ਅਮਨਦੀਪ ਮਨਚੰਦਾ ਜੀ ਨੂੰ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਨਚੰਦਾ ਸਾਹਿਬ।
ਸਤਿ ਸ਼੍ਰੀ ਅਕਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਇੱਕ ਮੇਨ ਮੁੱਦਾ ਮੇਰੇ ਨਾਲ ਡਿਸਕਸ ਕਰਨ ਨੂੰ ਚਾਹੁੰਦਾ। ਮੈਂ ਵੀ ਇਹ ਜਿਹੜਾ ਆ ਚਾਹੁੰਦਾ ਸਾਂ ਕਿ ਇਸ ਪਰਪਸ ਦੇ ਵਿੱਚ ਜਿਹੜਾ ਆ ਸਾਰਿਆਂ ਨਾਲ ਲੋਕਾਂ ਦੇ ਅੱਗੇ ਜਿਹੜੀ ਆ ਉਹ ਚੀਜ਼ ਲੈ ਕੇ ਆ ਦਿੱਤੀ ਜਾਵੇ, ਲਿਆ ਕੇ ਜਿਹੜੀ ਆ ਉਹ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ, ਉੱਚ ਅਧਿਕਾਰੀਆਂ ਤੱਕ ਪਹੁੰਚਾਈ ਜਾਵੇ, ਕਿਉਂਕਿ ਪ੍ਰਸ਼ਾਸਨ ਦਾ ਜਿਹੜਾ ਥੱਲੜਾ ਅਫਸਰ ਆ ਜਿਹੜਾ ਆ ਉੱਪਰਲੇ ਪ੍ਰੈਸ਼ਰ ਨਾਲ ਵੱਡੇ ਵੱਡੇ ਲੀਡਰਾਂ ਦੇ ਵਿੱਚ ਇਨਵੋਲਵ ਹੋਣ ਕਰਕੇ ਜਿਹੜਾ ਆ ਉਹ ਦਬਾਅ ਦੇ ਹੱਥੀਂ ਨਾਲ ਰਲ ਕੇ ਕਿ ਲੋਕਾਂ ਦਾ ਜਿਹੜਾ ਨੁਕਸਾਨ ਜਿਹੜਾ ਆ ਉਹ ਹੋਣ ਤੱਕ ਦਾ ਜਿਹੜਾ ਖਤਰਾ ਪਿਆ ਰਹਿੰਦਾ। ਦੀਵਾਲੀ ਦਾ ਤਿਉਹਾਰ ਜਿਹੜਾ ਹੁੰਦਾ ਤੇ ਖੁਸ਼ੀਆਂ ਦਾ ਤਿਉਹਾਰ ਆ, ਪਰ ਕਈਆਂ ਨੂੰ ਇਸ ਕਰਕੇ ਜਿਹੜਾ ਆ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਆ।
ਮਨਚੰਦਾ ਸਾਹਿਬ, ਜਿਸ ਤਰ੍ਹਾਂ ਦੀਪਾਵਲੀ ਦਾ ਤਿਉਹਾਰ ਸ਼੍ਰੀ ਰਾਮਚੰਦਰ ਜੀ ਜਦੋਂ ਜਿੱਤ ਪ੍ਰਾਪਤ ਕਰਕੇ ਤੇ ਵਾਪਸ ਅਯੁੱਧਿਆ ਪਰਤੇ ਸੀਗੇ, ਉਸ ਵਕਤ ਦੀਪਾਵਲੀ ਦਾ ਤਿਉਹਾਰ ਮਨਾਇਆ ਜਾਂਦਾ ਸੀ, ਲੇਕਿਨ ਉਸ ਵਕਤ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਦੀਵੇ ਬਾਲ ਕੇ ਤੇ ਉਹਨਾਂ ਦਾ ਸਵਾਗਤ ਕੀਤਾ ਸੀ ਜਾਂ ਮਿਠਾਈਆਂ ਵੰਡੀਆਂ ਸੀਗੀਆਂ। ਆਤਿਸ਼ਬਾਜ਼ੀ ਜਿਹੜੀ ਕਿ ਆਤਿਸ਼ਬਾਜ਼ੀ ਵੀ ਹੋਈ ਸੀਗੀ, ਲੇਕਿਨ ਜੋ ਆਤਿਸ਼ਬਾਜ਼ੀ ਹੁਣ ਆ ਰਹੀ ਆ, ਉਹਦੇ ਕਈ ਗਲਤ ਸਿੱਟੇ ਨਿਕਲਦੇ ਨੇ, ਕਈ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ। ਉਹ ਆਤਿਸ਼ਬਾਜ਼ੀ ਉਸ ਸਮੇਂ ਦੇ ਵਿੱਚ ਨਹੀਂ ਸੀਗੀ। ਜਿਹੜੀ ਇਹ ਆਤਿਸ਼ਬਾਜ਼ੀ ਬਹੁਤ ਘਾਤਕ ਆਤਿਸ਼ਬਾਜ਼ੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ ਸਹੋਤਾ ਸਾਹਿਬ, ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇਸ ਖੁਸ਼ੀ ਦਾ ਤਿਉਹਾਰ ਆ, ਇਹ ਹਰ ਹਿੰਦੂ ਸਿੱਖ ਜਿਹੜਾ ਆ ਇੱਕ ਮੇਨ ਤਿਉਹਾਰ, ਖੁਸ਼ੀ ਜਿਹੜੀ ਆ ਸਾਰਾ ਸਾਲ ਦੀ ਜਿਹੜੀ ਆ ਖਿੱਚ ਹੁੰਦੀ ਹੈ ਕਿ ਦੀਵਾਲੀ ਦਾ ਤਿਉਹਾਰ ਆਊਗਾ, ਖੁਸ਼ੀਆਂ ਖੇੜੇ ਲੈ ਕੇ ਆਊਗਾ। ਪਰ ਅੱਜ ਦੀ ਦੇਰ ਦੇ ਵਿੱਚ ਜਿਵੇਂ ਯੁੱਗ ਬਦਲਦਾ ਗਿਆ, ਜੇ ਆਪਾਂ ਉਦੋਂ ਦੀ ਗੱਲ ਕਰੀਏ, ਉਦੋਂ ਬਹੁਤ ਪਵਿੱਤਰ ਲੋਕ ਸਨ, ਅਸੀਂ ਉਹਨਾਂ ਦੇ ਪਾਣੀ ਹਾਰ ਵੀ ਨਹੀਂ ਹੋ ਸਕਦੇ। ਸਾਡੇ ਆਦਰਸ਼ ਆ, ਅਸੀਂ ਉਹਨਾਂ ਦਾ ਨਾਂ ਲੈ ਲੈ ਕੇ ਜਿਹੜਾ ਉਹਨਾਂ ਦੇ ਨਾਂ ਨਾਲ ਹੀ ਜਿਹੜੀ ਆ ਦੁਨੀਆ ਤਰ ਜਾਂਦੀ ਸੀ ਉਹ ਲੋਕ, ਠੀਕ ਹੈ ਨਾ। ਅੱਜ ਦੇ ਲੋਕ ਜਿਹੜਾ ਆ ਦੀਵਾਲੀ ਨੂੰ ਸਿਰਫ ਇੱਕ ਕੁਝ ਲੋਕ ਜਿਹੜੇ ਆ, ਖਾਸ ਕਰਕੇ ਜਿਹੜੇ ਆ ਵਪਾਰੀ, ਵੱਡਾ ਵਰਗ ਕਹਿ ਸਕਦੇ ਆ, ਆਤਿਸ਼ਬਾਜ਼ੀ ਦੇ ਵਪਾਰੀ, ਇੰਨੀ ਗੰਦੀ ਜ਼ਿਆਦੀ ਆਤਿਸ਼ਬਾਜ਼ੀ ਆ ਦਿੱਤੀ ਜਾਂਦੀ, ਉਹਦੀ ਆਵਾਜ਼ ਇੰਨੀ ਜ਼ਿਆਦੀ ਹੋ ਜਾਂਦੀ ਆ, ਇੰਨਾ ਕੁ ਜ਼ਿਆਦਾ ਪ੍ਰਦੂਸ਼ਣ ਹੋ ਜਾਂਦਾ ਆ ਦੀਵਾਲੀ ਦੇ ਤਿਉਹਾਰ ਤੇ। ਤੇ ਉਹ ਬਾਅਦ ਜਿਹੜਾ 3-4 ਦਿਨ ਲੱਗਦੇ ਆ ਕਿ ਲੋਕ ਜਿਹੜੇ ਦਮੇ ਦਾ ਸ਼ਿਕਾਰ ਤੱਕ ਹੋ ਜਾਂਦੇ ਆ, ਬਿਮਾਰੀਆਂ ਇੰਨੀਆਂ ਹੋ ਜਾਂਦੀਆਂ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ ਕਿ ਸਾਹ ਲੈਣਾ ਔਖਾ ਹੋ ਜਾਂਦਾ।
ਸਾਹ ਲੈਣਾ ਔਖਾ ਹੋ ਜਾਂਦਾ। ਬੜੇ ਬੜੇ ਲੈਵਲਾਂ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ, ਸਰਕਾਰਾਂ ਜਿਹੜੀਆਂ ਗਾਈਡਲਾਈਨਸ ਸ਼ੋਅ ਕਰਦੀਆਂ, ਲੋਕਾਂ ਨੂੰ ਜਿਹੜਾ ਆ ਅਪੀਲ ਕਰਦੀਆਂ ਕਿ ਜਿਹੜਾ ਇਹ ਚੀਜ਼ ਜਿਹੜੀ ਆ ਖੁਸ਼ੀਆਂ ਖੇੜੇ ਲੈ ਕੇ ਜਾਓ, ਪਰ ਇਹ ਚੀਜ਼ ਵਰਤੀ ਜਾਵੇ ਜਿਹੜੀ ਹਰ ਕਿਸੇ ਨੂੰ ਖੁਸ਼ੀ ਦਿੱਤੀ ਜਾਵੇ। ਪਰ ਇਹ ਨਹੀਂ ਆ ਕਿ ਤੁਹਾਡੇ 2 ਦਿਨ ਦੀ ਖੁਸ਼ੀ ਜਾਂ ਤੁਹਾਡੇ 5 ਮਿੰਟ ਦੀ ਖੁਸ਼ੀ ਕਰਕੇ ਕਿ ਕਿਸੇ ਦਾ ਜਿਹੜਾ ਆ ਤੁਸੀਂ ਨੁਕਸਾਨ ਕਰ ਸਕੋ। ਜਿਵੇਂ ਕਿ ਅੱਜ ਆਪਾਂ ਮੇਨ ਗੱਲ ਪੰਜਾਬ ਦੀ, ਪੰਜਾਬ ਤੋਂ ਤਰਨ ਤਾਰਨ ਦੀ ਕਰ ਲਈਏ। ਤਰਨ ਤਾਰਨ ਇੱਕ ਪਵਿੱਤਰ ਨਗਰੀ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਸਾਈ ਹੋਈ ਨਗਰੀ। ਇੱਥੇ ਪ੍ਰਸ਼ਾਸਨ ਅਧਿਕਾਰੀ ਬੜੇ ਚਿਰ ਤੋਂ ਜਿਹੜੀਆਂ ਬੜੀਆਂ ਤਕੜੀਆਂ ਸਰਕਾਰ ਦੀਆਂ ਗਾਈਡਲਾਈਨਸ ਆਉਂਦੀਆਂ ਨੇ ਕਿ ਆਪਾਂ ਜਿਹੜਾ ਦੁਕਾਨਾਂ ਤੇ ਭੀੜੀ ਜਗ੍ਹਾ ਤੇ ਜਿਹੜੀ ਆਤਿਸ਼ਬਾਜ਼ੀ ਸਟੋਰ ਨਹੀਂ ਕਰਨੀ, ਬਾਹਰ ਰੱਖਣੀ ਆ। ਜਿਹੜਾ ਆ ਆਮ ਜਿਹੜਾ ਬੱਚੇ ਨੂੰ ਜਿਹੜੀ ਆਤਿਸ਼ਬਾਜ਼ੀ ਵੇਖ ਕੇ ਦੇਣੀ, ਕੀ ਦੇਣਾ ਹੈ, ਕੀ ਨਹੀਂ ਦੇਣਾ, ਆਹ ਪ੍ਰਬੰਧ ਹੋਣੇ ਚਾਹੀਦੇ ਆ। ਅੱਗ ਲੱਗਣ ਦੇ ਵਿੱਚ ਤੁਹਾਡੇ ਇਹ ਪ੍ਰਬੰਧ ਹੋਣੇ ਚਾਹੀਦੇ। ਐਦਾਂ ਦਾ ਇਹ ਇੰਨੇ ਐਸ ਬੰਦਿਆਂ ਨੂੰ ਜਿਹੜੀ ਆ ਲਾਇਸੈਂਸ ਦਿੱਤਾ ਜਾਂਦਾ ਆ ਬਕਾਇਦਾ ਬਿੱਲ। ਪਰ ਅੱਜ ਦੀ ਡੇਟ ਦੇ ਵਿੱਚ ਜੋ ਪ੍ਰਸ਼ਾਸਨ ਅਧਿਕਾਰੀ ਜਿਹੜਾ ਆ, ਸਿਰਫ ਨਾਮ ਦੇ ਗਾਈਡਲਾਈਨਸਾਂ ਸਿਰਫ ਨਾਮ ਦੀਆਂ ਰਹਿ ਗਈਆਂ। ਇੱਕ ਨਿੱਕੀ ਨਿੱਕੀ ਦੁਕਾਨ ਦੇ ਉੱਤੇ ਜਾ ਕੇ ਵੀ ਆਪਾਂ ਖਾਸ ਕਰਕੇ ਕਰ ਸਕਦੇ ਆ ਕਿ ਹਰ ਦੁਕਾਨ ਦੇ, ਨਿੱਕੀ ਨਿੱਕੀ ਦੁਕਾਨ ਦੇ ਉੱਤੇ ਆਤਿਸ਼ਬਾਜ਼ੀ ਅੱਜ ਦੀ ਡੇਟ ਦੇ ਵਿੱਚ ਪਈ ਹੈ। ਜਿਵੇਂ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਥੋੜੇ ਦਿਨਾਂ ਤੱਕ ਦੁਸਹਿਰਾ ਆ ਜਾਣਾ, ਦੁਸਹਿਰੇ ਦੇ ਵਿੱਚ ਵੀ ਜਿਹੜਾ ਨਿੱਕੀਆਂ ਨਿੱਕੀਆਂ ਹਰ ਦੁਕਾਨ ਦੇ ਉੱਤੇ ਜਿਹੜੀ ਆਤਿਸ਼ਬਾਜ਼ੀ ਜਿਹੜੀ ਉਸ ਦੁਕਾਨ ਦੇ ਉੱਤੇ ਪਈ ਆ, ਉਸ ਥਾਂ ਦੇ ਉੱਤੇ ਪਈ ਆ ਕਿ ਜਿਹੜੇ ਭੀੜ ਭਾੜ ਇਲਾਕੇ ਵਾਲੇ ਆ, ਜਿੱਥੇ ਕੁਝ ਵੀ ਮਾੜੀ ਜਿਹੀ ਵੀ ਕੋਈ ਮਿਸ ਹੈਪਨਿੰਗ ਹੋ ਜੇ ਤੇ ਲਾਗੇ ਲਾਗੇ ਕਾਫੀ ਲੋਕਾਂ ਨੂੰ ਨੁਕਸਾਨ ਹੋ ਜਾਣਾ।
ਲਗਾ ਦਿੱਤੀ ਜਾਣੀ।
ਦੀਵਾਲੀ ਨਹੀਂ, ਲੋਕਾਂ ਦਾ ਦਿਵਾਲਾ ਨਿਕਲ ਜਾਣਾ। ਤੇ ਖਾਸ
ਮਨਚੰਦਾ ਸਾਹਿਬ, ਮੈਂ ਤੁਹਾਡੀ ਗੱਲ ਨੂੰ ਰੋਕ ਰਿਹਾ, ਸੌਰੀ। ਜਿਸ ਤਰ੍ਹਾਂ ਕਿ ਰੋਹੀ ਦੇ ਉੱਤੇ ਵੱਡੇ ਵੱਡੇ ਗੋਦਾਮ ਬਣਾ ਦਿੱਤੇ ਜਾਂਦੇ ਨੇ, ਤੁਸੀਂ ਦੇਖਦੇ ਰੋਹੀ ਦੇ ਲਾਗੇ ਲਾਗੇ, ਰੋਹੀ ਦੇ ਨਜ਼ਦੀਕ ਹਸਪੀਟਲ ਆ, ਸਰਕਾਰੀ ਹਸਪੀਟਲ ਆ, ਉਹਦੇ ਲਾਗੇ ਟੈਕਸੀ ਸਟੈਂਡ ਆ, ਉਹਦੇ ਲਾਗੇ ਅਨੇਕਾਂ ਘਰ ਵੀ ਵੱਸਦੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਜੇ ਕਿਤੇ ਇਹੋ ਜਿਹਾ ਕੋਈ ਟ੍ਰੈਜਡੀ ਹੋ ਜੇ ਤੇ ਜਿਹੜੇ ਕਿ ਉਹਨਾਂ ਨੇ ਥੋੜਾ ਬਹੁਤਾ ਆਪਣਾ ਰੱਖਿਆ ਹੁੰਦਾ ਅੱਗ ਬੁਝਾਊ ਜੰਤਰ, ਉਹਦੇ ਨਾਲ ਕੀ ਕੋਈ ਰੋਕਥਾਮ ਹੋ ਸਕੇਗੀ? ਜੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਤੇ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ?
ਸਹੋਤਾ ਜੀ, ਜਿੱਦਾਂ ਤੁਸੀਂ ਦੱਸਿਆ ਕਿ ਰੋਹੀ ਦੇ ਉੱਤੇ ਵੀ ਫਿਰ ਵੀ ਚਲੋ ਥੋੜੀ ਬਹੁਤੀ ਜੋ ਸਰਕਾਰ ਨੇ ਗਾਈਡਲਾਈਨਸ ਉੱਤੇ ਪਾਲਣਾ ਕਰਕੇ ਉੱਥੇ ਥੋੜੀ ਜਿਹੀ ਖੁੱਲੀ ਜਗ੍ਹਾ ਆ, ਸ਼ਾਇਦ ਕੁਝ ਲੋਕ ਲਾਗੇ ਆਣ ਕੇ ਉਸ ਚੀਜ਼ ਨੂੰ ਰੱਖ। ਰੋਹੀ ਦੀ ਤੇ ਗੱਲ ਹੀ ਅੱਜ ਛੱਡਦੀ ਹੈ ਕਿ 3-4 ਦਿਨ, ਦੀਵਾਲੀ ਤੋਂ 3-4 ਦਿਨ ਪਹਿਲਾਂ ਹੀ ਦੁਕਾਨ ਖੋਲਦੀ ਆ। ਮੈਂ ਅੱਜ ਦੀ ਗੱਲ ਕਰਦਾ ਪਿਆ, ਕੁਝ ਦਿਨਾਂ ਤੋਂ ਪਹਿਲਾਂ ਦੀ। ਹਜੇ ਦੀਵਾਲੀ ਬਹੁਤ ਦੂਰ ਹੈ, ਇੱਕ ਤਕਰੀਬਨ ਮੇਰੇ ਹਿਸਾਬ ਨਾਲ ਇੱਕ ਮਹੀਨਾ ਲੱਗ ਗਿਆ ਦੂਰ ਆ। ਪਰ ਅੱਜ ਦੀ ਡੇਟ ਦੇ ਵਿੱਚ ਦੁਕਾਨਾਂ ਆਮ ਸ਼ਹਿਰ ਦੇ ਵਿੱਚ ਭੀੜ ਭਾੜ ਇਲਾਕੇ ਦੀਆਂ ਦੁਕਾਨਾਂ ਤੇ ਹੋਲਸੇਲ ਦੀਆਂ ਦੁਕਾਨਾਂ, ਜਿਹੜੇ ਟੋਫੀਆਂ ਗੋਲੀਆਂ ਖਾਸ ਕਰਕੇ ਵੇਚਦੇ, ਹੋਲਸੇਲ ਦੀਆਂ ਦੁਕਾਨਾਂ ਦੇ ਵਿੱਚ ਵੀ ਆਤਿਸ਼ਬਾਜ਼ੀ ਪਈ ਆ। ਪਰ ਪ੍ਰਸ਼ਾਸਨ ਅਧਿਕਾਰੀ ਉਹ ਇੱਥੋਂ ਤੱਕ ਕਿ ਡਰਨਾ ਦੀ ਕੋਈ ਚੀਜ਼ ਨਹੀਂ, ਉਹਨਾਂ ਨੇ ਸੜਕਾਂ ਦੇ ਉੱਤੇ ਸਜਾਵਟ ਤੌਰ ਕੇ ਅਗਲੇ ਪਾਸੇ ਜਿਹੜੀ ਆ ਉਹ ਸਜਾਵਟ ਤੌਰ ਤੇ ਲੱਗੀ ਕਿ ਸਾਡੇ ਕੋਲ ਆਤਿਸ਼ਬਾਜ਼ੀ ਦੁਕਾਨ ਤੋਂ ਹੀ ਖਰੀਦ ਲਓ। ਤੁਸੀਂ ਰੋਹੀ ਦੀ ਗੱਲ ਕਰਦੇ, ਹਜੇ ਕੋਈ ਗਾਈਡਲਾਈਨਸ ਸਰਕਾਰ ਨੇ ਨਹੀਂ ਕੀਤੀ ਕਿ ਕਿੱਥੇ ਤੁਹਾਨੂੰ ਅਸੀਂ ਜਗ੍ਹਾ ਦੇਣੀ ਆ, ਕਿਹੜੀ ਚੀਜ਼ ਹੋਣੀ ਚਾਹੀਦੀ ਆ। ਪਰ ਇੱਥੋਂ ਦੇ ਕੁਝ ਐਡੇ ਵੱਡੇ ਵਪਾਰੀ ਨੇ ਜਿਹੜਾ ਲਗਾਤਾਰ ਪੂਰਾ ਸਾਲ ਜਿਹੜਾ ਆਤਿਸ਼ਬਾਜ਼ੀ ਜਿਹੜੀ ਆ ਉਹ ਖਰੀਦ ਕੇ ਆਪਣੇ ਉਸ ਗੋਦਾਮਾਂ ਦੇ ਵਿੱਚ ਰੱਖਿਆ ਜਾਂਦਾ, ਸਟੋਰ ਕਰ ਲੈਂਦੇ ਆ ਕਿ ਜਿੱਥੇ ਜੋ ਬਹੁਤ ਜ਼ਿਆਦਾ ਭੀੜ ਭਾੜ ਇਲਾਕਾ ਤੇ ਰਿਹਾਇਸ਼ੀ ਇਲਾਕਾ।
ਸਟੋਰ ਕਰ ਲੈਂਦੇ ਨੇ। ਪਰ ਇਹਦੇ ਵਿੱਚ ਸਰਕਾਰ ਦੀ ਨਾਕਾਮੀ ਨਹੀਂ ਗਿਣੀ ਜਾ ਸਕਦੀ?
ਸਰਕਾਰ, ਸਹੋਤਾ ਜੀ, ਸਰਕਾਰ ਦੀ ਜੇ ਗੱਲ ਕਰੀਏ, ਸਰਕਾਰ ਦਾ ਕੰਮ ਹੁੰਦਾ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਗਾਈਡਲਾਈਨਸ ਦੇ ਦੇਣੀ, ਪਰ ਇੱਥੇ ਵੱਡੇ ਵੱਡੇ ਲੀਡਰਾਂ ਦੇ ਦਬਾਅ ਹੋਣ ਕਰਕੇ, ਵੱਡੇ ਵਪਾਰੀ ਹੋਣ ਕਰਕੇ ਪ੍ਰਸ਼ਾਸਨ ਅਧਿਕਾਰੀ ਜਿਹੜਾ ਉਹ ਦਬਾਇਆ ਜਾ ਜਾਂਦਾ। ਸਰਕਾਰਾਂ ਦੇ ਵਿੱਚ ਸਿਆਸਤ ਭਾਰੀ ਹੋ ਜਾਂਦੀ ਹੈ। ਕੁਝ ਆਪਣੇ ਚੰਦ ਪੈਸਿਆਂ ਦੇ ਕਰਕੇ, ਸਿਆਸਤ ਭਾਰੀ ਹੋਣ ਕਰਕੇ ਲੋਕਾਂ ਦੀ ਜਾਨ ਨੂੰ ਜਿਹੜਾ ਉਹ ਛਿੱਕੇ ਟੰਗ ਦਿੱਤਾ ਜਾਂਦਾ।
ਮਨਚੰਦਾ ਸਾਹਿਬ, ਥੋੜੇ ਦਿਨ ਪਹਿਲਾਂ ਇੱਕ ਆਪਾਂ ਇਹ ਵਿਸ਼ੇ ਤੇ ਗੱਲ ਕੀਤੀ ਸੀ ਮਠਿਆਈ ਦੇ ਵੀ, ਉਹਦੇ ਤੇ ਵੀ ਸਰਕਾਰਾਂ ਦਾ ਦਬਾਅ ਹੋ ਜਾਂਦਾ, ਕੋਈ ਫੈਸਲਾ ਨਹੀਂ ਆਉਂਦਾ ਕਿ ਮਠਿਆਈ ਦੀ ਦੁਕਾਨ ਤੇ ਜੇਕਰ ਰੇਡ ਵੱਜੀ ਆ ਤੇ ਉਹਦਾ ਐਂਡ ਕੀ ਹੋਇਆ। ਜੇਕਰ ਆ ਗਿਆ ਹੁਣ ਦੀਪਾਵਲੀ ਦੇ ਇਸ ਸਬੰਧ ਦੇ ਵਿੱਚ ਕਿ ਇਹ ਜਿਹੜਾ ਮਸਲਾ ਵਾ ਆਤਿਸ਼ਬਾਜ਼ੀ ਦਾ, ਆਤਿਸ਼ਬਾਜ਼ੀ ਦੇ ਕੀ ਗਾਈਡਲਾਈਨਾਂ ਜਾਰੀ ਕੀਤੀਆਂ, ਕਿਹਨੂੰ ਲਾਇਸੈਂਸ ਜਾਰੀ ਕੀਤਾ, ਕਿੰਨੇ ਲਾਇਸੈਂਸ ਜਾਰੀ ਕੀਤੇ ਨੇ, ਇਹ ਵੀ ਕੋਈ ਸ਼ੋਅ ਅਪ ਨਹੀਂ ਕੀਤਾ ਜਾਂਦਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ?
ਇੱਕ ਸਹੋਤਾ ਸਾਹਿਬ, ਗਾਈਡਲਾਈਨਸ ਦੀ ਤੁਹਾਨੂੰ ਫੇਰ ਗੱਲ ਦੱਸਣੀ ਕਿ ਹਜੇ ਤੇ ਕੁਝ ਵੀ ਅਧਿਕਾਰੀਆਂ ਨੇ ਕਿਸੇ ਨੂੰ ਵੀ ਜਿਹੜਾ ਇਹ ਚੀਜ਼ ਦਾ ਲਾਇਸੈਂਸ ਹਜੇ ਅਪਲਾਈ ਨਹੀਂ ਕਰਾ ਦਿੱਤਾ ਆ ਕਿ ਜਿਹੜੀ ਆ ਉਹ ਕਿੱਥੇ ਸ਼ੋਅ ਹੋਊਗੀ ਹਜੇ ਤੇ।
ਨਹੀਂ, ਬਾਅਦ ਚ ਵੀ ਨਹੀਂ ਸ਼ੋਅ ਕਰਦੇ ਕਿ ਕਿਹਨੂੰ ਲਾਇਸੈਂਸ ਦਿੱਤਾ ਗਿਆ ਜਾਂ ਇਹਦੀ ਕੀ ਬੋਲੀ ਹੋਈ, ਕਿੰਨੇ ਚ ਲਾਇਸੈਂਸ।
ਸਹੋਤਾ ਸਾਹਿਬ, ਜਿਵੇਂ ਜਿਵੇਂ ਲਾਗੇ ਤਿਉਹਾਰ ਆਈ ਜਾਂਦਾ ਆ, ਇੱਕ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਲਿਸਟ ਕੀਤੀ ਜਾਂਦੀ ਹੈ ਕਿ ਤੁਸੀਂ ਦਿਓ ਕਿ ਜਿਹਨੇ ਜਿਹਨੇ ਆਤਿਸ਼ਬਾਜ਼ੀ ਵੇਚਣੀ ਆ। ਠੀਕ ਆ, ਉਸ ਤੋਂ ਬਾਅਦ ਜਿਹੜੇ ਆ ਉਹ ਅਧਿਕਾਰੀ ਜਿਹੜੇ ਆ ਉਹ ਲਾਇਸੈਂਸ ਅਪਲਾਈ ਕਰ ਦਿੰਦੇ ਆ, ਲਾਇਸੈਂਸ ਲੈ ਲੈਂਦੇ ਆ। ਪਰ ਉਹਦੇ ਤੋਂ ਬਾਅਦ ਕਈ ਬੰਦੇ ਜਿਹੜੇ ਆ ਉਹ ਵਿਚਾਰੇ ਲਾਇਸੈਂਸ ਲੈ ਕੇ, ਪੈਸੇ ਲਾ ਕੇ, ਸਰਕਾਰ ਨੂੰ ਟੈਕਸ ਦੇ ਕੇ ਉਹ ਲਾਇਸੈਂਸ ਤੇ ਲੈ ਲੈਂਦੇ ਆ। ਆਪਣੀਆਂ ਥਾਵਾਂ ਵੀ ਜਿਹੜੇ ਸਰਕਾਰੀ ਸੁਰੱਖਿਅਤ ਥਾਂ ਜਿਹੜੀ ਸਰਕਾਰ ਪ੍ਰਸ਼ਾਸਨ ਅਧਿਕਾਰੀ ਜਿਹੜੇ ਆ ਉਹ ਥਾਂ ਦੱਸਦੇ ਨੇ, ਉੱਥੇ ਲਾ ਲੈਂਦੇ ਨੇ। ਪਰ ਰਾਜਨੀਤਿਕ ਦਬਾਅ ਹੋਣ ਤੋਂ ਬਾਅਦ, ਦਬਾਅ ਪੈਣ ਦੇ ਬਾਅਦ ਕੁਝ ਪੈਸਿਆਂ ਦੇ ਕਰਕੇ, ਮੈਂ ਸਾਰੇ ਅਧਿਕਾਰੀ ਨਹੀਂ ਕਹਿ ਦਿੰਦਾ, ਕੁਝ ਅਧਿਕਾਰੀ ਵੀ ਜਿਹੜੇ ਕੁਝ ਚੰਦ ਪੈਸਿਆਂ ਦੇ ਕਰਕੇ ਆਤਿਸ਼ਬਾਜ਼ੀ ਜਿਹੜੀ ਆ ਉਹ ਇੱਕ ਜਿਹੜੀ ਆ ਹਰ ਥਾਂ ਦੇ ਘਰ ਘਰ ਦੇ ਲਾਗੇ, ਘਰ ਦੇ ਬਾਹਰ ਜਿਹੜੀ ਉਹ ਸਟੋਰ ਕਰ ਦਿੱਤੀ ਜਾਂਦੀ ਹੈ। ਅਧਿਕਾਰੀਆਂ ਨੂੰ ਪਤਾ ਵੀ ਹੁੰਦਾ ਕਿ ਇਹ ਜਿਹੜੀ ਆ ਇਨਲੀਗਲ ਕੰਮ ਆ, ਇਹ ਨੁਕਸਾਨ ਹੋ ਸਕਦਾ। ਇਸ ਤੱਕ ਕਿ ਤਰਨ ਤਾਰਨ ਦੇ ਵਿੱਚ ਫਾਇਰ ਬ੍ਰਿਗੇਡ ਜਿਹੜੀਆਂ ਆ ਇੱਕ ਥਾਂ ਤੇ ਸਿਰਫ ਸਟੋਰ ਬਣਿਆ ਆ, ਹੋ ਸਕਦਾ ਕਿਤੇ ਨਾ ਕਿਤੇ ਨੁਕਸਾਨ ਹੋ ਜਾਏ ਤੇ ਫਾਟਕ ਹੀ ਬੰਦ ਹੋ ਜਾਏ। ਪਰ ਜਦੋਂ ਐਡੀ ਵੱਡੀ ਤਰਾਸਦੀ ਹੋ ਜਾਏ, ਆਤਿਸ਼ਬਾਜ਼ੀ ਜਿਹੜੀ ਐਸੀ ਜਿਹੀ ਚੀਜ਼ ਆ ਵੀ ਲਾਗੇ ਲਾਗੇ ਘਰ ਜਿਹੜਾ ਆ ਉਹ ਘਰ ਜਿਹੜੇ ਗਰੀਬ ਬੰਦੇ ਨੇ ਸਾਰੀ ਉਮਰ ਲਾ ਕੇ ਘਰ ਬਣਾਇਆ ਹੁੰਦਾ, ਲਾਗੇ ਲਾਗੇ ਕਿਸੇ ਦੀਆਂ ਦੁਕਾਨਾਂ, ਸਾਰੀ ਉਮਰ ਲਾ ਕੇ ਆਪਣਾ ਕੰਮ ਜੱਦੀ ਪੁਸ਼ਤੀ ਕੰਮ ਚੱਲਦਾ। ਇਸ ਨਿੱਕੀ ਜਿਹੀ ਆਪਣੇ ਫਾਇਦੇ ਕਰਕੇ ਵੀ ਉਹ ਕਿਸੇ ਨਾ ਕਿਸੇ ਦਾ ਨੁਕਸਾਨ ਹੋ ਜਾਂਦਾ, ਪਰ ਭਰਪਾਈ ਕਿਸੇ ਬੰਦੇ ਦੀ ਨਹੀਂ ਹੁੰਦੀ। ਅਧਿਕਾਰੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਖਾਸ ਕਰਕੇ ਮੈਂ ਅੱਜ ਦੀ ਡੇਟ ਦੇ ਵਿੱਚ ਤਰਨ ਤਾਰਨ ਵਾਸੀਆਂ ਨੂੰ ਅਪੀਲ ਕਰਦਾ ਕਿ ਆਤਿਸ਼ਬਾਜ਼ੀ ਜਿਹੜੀ ਆ ਉਹ ਤੁਹਾਡੇ ਲਾਗੇ ਸਟੋਰ ਕੀਤੀ ਗਈ ਹੋਈ ਆ, ਜਿਨ੍ਹਾਂ ਲਾਗੇ ਸਟੋਰ ਕੀਤੀ ਗਈ ਆ ਉਹ ਆਪਣੇ ਅਧਿਕਾਰੀਆਂ ਤੱਕ ਪਹੁੰਚ ਕੀਤੀ ਜਾਵੇ। ਖਾਸ ਕਰਕੇ ਨਹੀਂ ਵੀ ਤੁਸੀਂ ਕੀਤੀ ਜਾਵੇ, ਤੁਹਾਡੇ ਤੋਂ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਆ, ਪਲੇਟਫਾਰਮ ਤੇ ਸੋਸ਼ਲ ਮੀਡੀਆ ਤੇ ਸ਼ੇਅਰ ਕਰੋ ਇਸ ਚੀਜ਼ ਨੂੰ ਕਿ ਤਾਂ ਜੋ ਤੁਹਾਡੇ ਬੱਚਿਆਂ ਦੀ ਉਹ ਜ਼ਿੰਦਗੀ ਬਚ ਸਕੇ। ਇਹ ਕੱਲੀ ਆਤਿਸ਼ਬਾਜ਼ੀ ਨਹੀਂ ਜਿਹੜੀ ਆ ਦੀਵਾਲੀ ਖੁਸ਼ੀਆਂ ਨੂੰ ਮਨਾਉਂਦੀ ਆ, ਇਹ ਤਿਉਹਾਰ ਜਿਹੜਾ ਖੁਸ਼ੀਆਂ ਖੇੜਦਾ ਤਿਉਹਾਰ ਆ। ਆਪਾਂ ਦੀਵੇ ਜਗਾ ਕੇ, ਜਗਮਗ ਕਰਕੇ ਮਿਠਾਈਆਂ, ਚੰਗੀ ਮਠਿਆਈ, ਮਠਿਆਈ ਦੀ ਗੱਲ ਕਰਤੀ ਸਹੋਤਾ ਸਾਹਿਬ ਨੇ, ਚੰਗੀ ਮਠਿਆਈ ਚੰਗੀ ਲਿਆ ਕੇ ਇੱਕ ਦੂਜੇ ਨੂੰ ਖੁਸ਼ੀਆਂ ਦੇ ਕੇ, ਆਪਾਂ ਕਿਸੇ ਦੀ ਮਦਦ ਕਰਕੇ, ਖਾਸ ਕਰਕੇ ਕਿ ਜਿਹੜਾ ਆਪਾਂ ਇਸ ਗੰਦੀ ਚੀਜ਼ ਨੂੰ ਆਪਾਂ ਪਟਾਕੇ ਜਾਂ ਚੀਜ਼ ਲੈ ਕੇ ਚੱਲਦੇ ਆ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਆਪਾਂ ਕਿਸੇ ਦੀ ਮਦਦ ਕਰਕੇ ਜਿਹੜੀ ਆ ਦੀਵਾਲੀ ਦਾ ਤਿਉਹਾਰ ਮਨਾਈਏ, ਤੇ ਇਹ ਬਹੁਤ ਵਧੀਆ ਜਿਹੜਾ ਆ ਖੁਸ਼ੀਆਂ ਖੇੜੇ ਵਾਲਾ ਤਿਉਹਾਰ ਆ।
ਮਿਠਾਈਆਂ ਲਿਆ ਕੇ।
ਇਹ ਸਾਡੇ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਤਿਉਹਾਰ, ਬੜੇ ਲੈਵਲ ਤੇ, ਵੱਡੇ ਲੈਵਲ ਤੇ ਹਰ ਘਰ ਦੇ ਵਿੱਚ ਮਨਾਇਆ ਜਾਂਦਾ, ਇੱਕ ਲਕਸ਼ਮੀ ਦਾ ਤਿਉਹਾਰ ਮਨਾਇਆ ਜਾਂਦਾ। ਪਰ ਇਹ ਅਧਿਕਾਰੀਆਂ ਦੀ ਤੇ ਖਾਸ ਕਰਕੇ ਚੰਦ ਵਪਾਰੀਆਂ ਦੀ ਖਾਤਰ ਇਸ ਕਈਆਂ ਬੰਦਿਆਂ ਨੂੰ ਜਿਹੜਾ ਆ ਇਹ ਮੌਤ ਦਾ ਵੀ ਸ਼ਿਕਾਰ ਬਣਾ ਦਿੱਤਾ ਕਿ ਜਿਨ੍ਹਾਂ ਦੀ ਦੀਵਾਲੀ ਤੇ ਦਿਵਾਲਾ ਨਿਕਲ ਜਾਂਦਾ।
ਇਹ ਸਨ ਜੀ ਸਾਡੇ ਅਮਨਦੀਪ ਜੀ ਮਨਚੰਦਾ, ਜਿਨ੍ਹਾਂ ਨੇ ਕਿਹਾ ਹੈ ਕਿ ਇਹਦੇ ਵਿੱਚ ਜਿਹੜੀਆਂ ਸਰਕਾਰਾਂ ਦੀ ਵੀ ਨਾਕਾਮੀ ਆ ਤੇ ਜਿਹੜੇ ਇਹ ਵਪਾਰੀ ਆ, ਉਹ ਆਪਣੇ ਚੰਦ ਫਾਇਦੇ, ਕੁਝ ਫਾਇਦੇ ਲਈ ਜਿਹੜਾ ਇਹ ਕੁਝ ਕਰ ਜਾਂਦੇ ਨੇ। ਲੇਕਿਨ ਇੱਥੇ ਜਨਤਾ ਨੂੰ ਸਾਥ ਦੇਣਾ ਪਵੇਗਾ। ਜਿੱਥੇ ਹੁਣ ਤੋਂ ਹੀ ਆਤਿਸ਼ਬਾਜ਼ੀ ਸਟੋਰ ਹੋ ਰਹੀ ਹੈ, ਜਿਹੜੇ ਸਟੋਰਾਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਕਰ ਰਹੇ ਨੇ, ਉਹਨਾਂ ਵਾਸਤੇ ਪ੍ਰਸ਼ਾਸਨ ਨੂੰ ਜਾਣਕਾਰੀ ਦਿਓ। ਤੇ ਲੇਕਿਨ ਸਰਕਾਰ ਦਾ ਹਰ ਵਾਰੀ ਹੁੰਦਾ, ਗ੍ਰੀਨ ਦੀਵਾਲੀ ਮਨਾਓ, ਘਰ ਵਿੱਚ ਦੀਵੇ ਜਗਾਓ ਤੇ ਮਿਠਾਈ ਚੰਗੀ ਦੁਕਾਨ ਦੀ ਲਓ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਾ ਹੋਵੇ, ਤੁਹਾਡੇ ਬੱਚੇ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਜਾਂ ਤੁਹਾਡੇ ਰਿਸ਼ਤੇਦਾਰ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਆਓ, ਆਉਣ ਵਾਲੇ ਇਸੇ ਤਰ੍ਹਾਂ ਹੀ ਮੁੱਦਿਆਂ ਦੇ ਉੱਤੇ ਲੈ ਕੇ ਗੱਲਬਾਤ ਕਰਦੇ ਰਵਾਂਗੇ। ਹੁਣ ਥੋੜਾ ਜਿਹਾ ਮੁੱਦਾ ਅੱਗੇ ਲੈ ਕੇ ਚੱਲਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੁੱਦਾ ਨਵਾਂ ਦੱਸਾਂਗੇ, ਜਿਹਦੇ ਨਾਲ ਪੰਛੀਆਂ ਦੀ ਤਾਂ ਜਾਨ ਜਾਂਦੀ ਹੈ, ਨਾਲ ਇਨਸਾਨਾਂ ਦੀ ਵੀ ਗਲ ਕੱਟ ਕੇ ਜਾਨ ਚਲ ਜਾਂਦੀ ਆ। ਉਹਦੇ ਤੇ ਸਰਕਾਰ ਦਾ ਜਰਾ ਜਿੰਨਾ ਵੀ ਖਿਆਲ ਨਹੀਂ, ਇੱਕ ਛੋਟਾ ਜਿਹਾ ਪਰਚਾ ਕਰਕੇ ਵਾਪਸੀ ਜ਼ਮਾਨਤ ਦੇ ਦਿੰਦੇ ਨੇ। ਤੇ ਗੱਲਬਾਤ ਇਸੇ ਤਰ੍ਹਾਂ ਹੀ ਚੱਲਦੀ ਰਹੂਗੀ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਨਿਸ਼ਾਨ ਸਹੋਤਾ।
ਨਵੀਆਂ ਅਤੇ ਸਭ ਪਹਿਲਾਂ ਖਬਰਾਂ ਦੇਖਣ ਲਈ DD FOX NEWS channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦਾ ਬਟਨ ਦਬਾਓ ਤਾਂ ਜੋ ਸਭ ਤੋਂ ਪਹਿਲਾਂ ਖਬਰ ਦੇਖ ਸਕੋ।